ਕੱਲ੍ਹ ਅਜੇ ਪਹਿਲਾਂ ਹੀ ਮੀਂਹ ਪਿਆ ਹੈ, ਬਾਰਿਸ਼ ਵੀ ਕੋਈ ਇੰਨੀ ਜ਼ੋਰਦਾਰ ਨਹੀਂ ਹੋਈ ਹੈ। ਆਹ ਤੁਸੀਂ ਦੇਖ ਸਕਦੇ ਆ ਪਿੰਡ ਗਰਚਾ ਦਾ ਇਹ ਮੇਨ ਰਸਤਾ ਆ ਜਿਹੜਾ ਪੋਸਟ ਆਫਿਸ ਵੱਲ ਨੂੰ ਜਾਂਦਾ ਆ, ਪਿੰਡ ਦੇ ਮੁੱਖ ਦਰਵਾਜ਼ੇ ਵੱਲ ਨੂੰ ਵੀ ਜਾਂਦਾ ਔਰ ਪਿੰਡ ਦੇ ਅੰਦਰ ਵੀ ਜਾਂਦਾ ਆ। ਕਈ ਸਾਲਾਂ ਤੋਂ ਜਿਹੜੀ ਆ ਇੱਥੇ ਪਾਣੀ ਦੀ ਸਮੱਸਿਆ ਜਿਹੜੀ ਆ ਉਹ ਬਣੀ ਹੋਈ ਆ, ਪਰ ਕੋਈ ਵੀ ਪੰਚਾਇਤਾਂ ਚਾਹੇ ਜਿੰਨੀਆਂ ਮਰਜ਼ੀ ਆ ਗਈਆਂ, ਲਾਰੇ ਤੋਂ ਸਿਵਾ ਕਿਸੇ ਵੀ ਪੰਚਾਇਤ ਨੇ ਇਸ ਏਰੀਏ ਨੂੰ ਕੁਝ ਵੀ ਨਹੀਂ ਦਿੱਤਾ। ਪਹਿਲਾਂ ਤੁਸੀਂ ਉਹ ਜਿਹੜਾ ਪਾਣੀ ਦੇਖਿਆ ਕਿ ਪਿੰਡ ਦੇ ਅੰਦਰ ਜਾ ਰਿਹਾ, ਉਹ ਇੱਕ ਆ ਪੁਲੀ ਆ ਕ੍ਰੋਸ ਕਰਦੀ ਆ ਔਰ ਇਹਦੇ ਹੇਠਾਂ ਦੀ ਜਿਹੜਾ ਆ ਪਿੰਡ ਦਾ ਪਾਣੀ ਜਿਹੜਾ ਉਹ ਇਸ ਛੱਪੜ ਦੇ ਵਿੱਚ ਆਉਂਦਾ ਆ। ਇਹਦੀ ਸਫਾਈ ਕਿੰਨੀ ਕੁ ਕੀਤੀ ਗਈ ਹੈਗੀ ਆ, ਇਹ ਤੁਸੀਂ ਦੇਖ ਪਾ ਰਹੇ ਹੋ। ਇਸ ਦੇ ਨਾਲ ਹੀ ਉਹ ਜਿਹੜਾ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਪਾ ਰਹੇ ਹੋ, ਸਰਕਾਰੀ ਹਸਪਤਾਲ ਹੈ ਜੀ। ਸਰਕਾਰੀ ਹਸਪਤਾਲ ਦੇ ਹੋਣ ਦੇ ਬਾਵਜੂਦ ਵੀ ਇਹਦੀ ਆਲੇ ਦੁਆਲਿਓਂ ਕਿੰਨੀ ਕੁ ਸਫਾਈ ਕਰ ਦਿੱਤੀ ਗਈ ਹੈਗੀ ਆ, ਉਹ ਵੀ ਤੁਸੀਂ ਦੇਖ ਪਾ ਰਹੇ ਹੋ। ਹੁਣ ਤੁਸੀਂ ਸੋਚੋ ਕਿ ਜਿਸ ਛੱਪੜ ਦੇ ਵਿੱਚ ਆ ਬੜੇ ਬੜੇ ਢੇਰ ਲੱਗੇ ਹੋਣ ਔਰ ਇਸ ਛੱਪੜ ਦੀ ਸਫਾਈ ਤੱਕ ਨਾ ਕਰਾਈ ਗਈ ਹੋਵੇ, ਤਾਂ ਇਹ ਜਿਹੜਾ ਛੱਪੜ ਹੈਗਾ, ਇਹਦਾ ਪਾਣੀ ਜਿਹੜਾ ਬਹਿ ਕੇ ਉਹ ਪਿੰਡ ਵਿੱਚ ਹੀ ਆਏਗਾ ਨਾ। ਕਿੰਨੀਆਂ ਹੀ ਪੰਚਾਇਤਾਂ ਆਈਆਂ, ਬਹੁਤ ਪੰਚਾਇਤਾਂ ਆਈਆਂ, ਜਿੰਨੀਆਂ ਵੀ ਆਈਆਂ, ਲੇਕਿਨ ਲਾਰੇ ਲੱਪੇ ਇਹਦੇ ਲਈ ਜ਼ਰੂਰ ਲਗਾਏ ਗਏ ਆ। ਆ ਪਿੱਪਲ ਤੁਸੀਂ ਦੇਖ ਪਾ ਰਹੇ ਹੋ ਕਿ ਵਿੱਚ ਡਿੱਗਣ ਲੱਗਾ ਆ, ਇਹਦੀ ਕਿਸੇ ਨੂੰ ਕੋਈ ਪਰਵਾਹ ਨਹੀਂ ਹੈਗੀ। ਮਤਲਬ ਇਹ ਆ ਕਿ ਜਿੰਨੀਆਂ ਵੀ ਪੰਚਾਇਤਾਂ ਆਈਆਂ, ਕਿਸੇ ਵੀ ਪੰਚਾਇਤ ਨੇ ਇਹ ਜੋ ਏਰੀਆ ਹੈਗਾ ਆ, ਇਸ ਏਰੀਏ ਦਾ ਇਹ ਦੂਰ ਤੱਕ ਜਾਂਦਾ, ਕਿਸੇ ਨੇ ਵੀ ਕੋਈ ਪਾਣੀ ਦਾ ਹੱਲ ਨਹੀਂ ਕੀਤਾ। ਵੋਟਾਂ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਪੰਚਾਇਤਾਂ ਆਉਂਦੀਆਂ, ਇਹਦਾ ਹੱਲ ਜਿਹੜਾ ਪਹਿਲ ਦੇ ਆਧਾਰ ਤੇ ਕਹਿੰਦੇ ਨੇ ਔਰ ਇਹਦੀ ਸਫਾਈ ਤੱਕ ਨਹੀਂ ਕਰਾਈ ਗਈ। ਹੋਰ ਵੀ ਤੁਹਾਨੂੰ ਛੱਪੜ ਦਿਖਾਵਾਂਗੇ ਕਿ ਕਿੰਨੀ ਕੁ ਸਫਾਈ ਕਰਾਈ ਗਈ ਆ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। ਜਿਹੜਾ ਛੱਪੜ ਹੈਗਾ, ਮੇਰਾ ਵੀ ਜਦ ਤੋਂ ਤਕਰੀਬਨ ਰੱਖ ਲਓ ਸੁਰਤ ਸੰਭਾਲੀ ਆ, ਇਹ ਪਾਣੀ ਜਿਹੜਾ ਆ ਹਮੇਸ਼ਾ ਹੀ ਬਹਿ ਜਾਂਦਾ। ਹਾਲੇ ਤੇ ਇੱਕ ਮੀਂਹ ਪਿਆ ਹੈਗਾ, ਕੀ ਕਹਿਣਾ ਚਾਹੁੰਦੇ ਆ?
ਕਹਿਣਾ ਕਿਆ ਜੀ, ਇਹਦੀਆਂ ਜਿਹੜੀਆਂ ਗ੍ਰਾਂਟਾਂ ਆਉਂਦੀਆਂ ਉਹ ਸਰਪੰਚ ਨਹੀਂ ਕੰਮ ਕਰਾਉਂਦੇ। ਆ ਮੱਲਪੁਰ ਦੇਖ ਲਓ, ਉਹ ਥਾਪਰ ਮਾਡਲ ਬਣਿਆ ਆ, ਮਾਲੀ ਬਣਿਆ ਆ, ਬਹਾਦਰਪੁਰ ਸਾਡੇ ਪਿੰਡ ਦੇ ਸਰਪੰਚ ਪੰਚਾਇਤ ਹੀ ਮਾੜੀ ਆ।
ਨਹੀਂ, ਜਦੋਂ ਵੋਟਾਂ ਲੈਣੀਆਂ ਉਦੋਂ ਤਾਂ ਵਾਅਦਾ ਕਰਦੇ ਹੋਣੇ ਆ।
ਵੋਟਾਂ ਬਾਟਾਂ ਪੰਚਾਇਤ ਦਾ ਤਾਂ ਕੋਈ ਰੋਲ ਨਹੀਂ ਹੈ, ਪ੍ਰਸ਼ਾਸਨ ਦੀ ਗਲਤੀ ਆ। ਮੈਂ ਤਾਂ ਪ੍ਰਸ਼ਾਸਨ ਦੀ ਗਲਤੀ ਕਹੂੰਗਾ, ਨਾਕਾਮੀ ਆ। ਜਿਹੜਾ ਵੀਡੀਓ ਆ ਕੇ ਚੈੱਕ ਕਰੇ ਵੀ ਇਹ ਸਰਪੰਚ ਕਿਉਂ ਨਹੀਂ ਕੰਮ ਕਰਦਾ, ਉਹ ਵੀਡੀਓ ਉੱਤੇ ਮੁੱਖ ਦੀਆਂ ਤਨਖਾਹ ਲੈਣ ਲਈ ਆ।
ਪ੍ਰਸ਼ਾਸਨ ਦੇਖੇ ਆ ਕੇ, ਪਿੰਡ ਦਾ ਪਾਣੀ ਸਾਰਾ ਬੈਕ ਪ੍ਰੈਸ਼ਰ ਹੋ ਰਿਹਾ, ਗ੍ਰਾਂਟ ਵਾਪਸ ਜਾ ਰਹੀ ਆ।
ਨਹੀਂ, ਇਹਦਾ ਕੋਈ ਹੱਲ ਹੋ ਸਕਦਾ?
ਹੱਲ ਕਿਉਂ ਨਹੀਂ ਹੋ ਸਕਦਾ? ਪਾਣੀ ਕੱਢ ਕੇ ਥਾਪਰ ਮਾਡਲ ਦੀਆਂ ਸਕੀਮਾਂ ਆਈਆਂ, ਇਹਨਾਂ ਨੇ ਲਾਗੂ ਹੀ ਨਹੀਂ ਕੀਤੀਆਂ ਹੈ। ਸਾਡੇ ਪਿੰਡ ਦਾ ਜੀ ਕਚਰਾ ਸਿੱਟਣ ਵਾਲਾ ਡੰਪ ਹੈ ਨਹੀਂ। ਬਾਕੀ ਸਾਰੇ ਪਿੰਡਾਂ ਦੇ ਕਚਰਾ ਡੰਪ ਹੈ ਬਣੇ ਹੋ ਆ। ਸਾਡੇ ਪਿੰਡਾਂ ਦੇ ਵਿੱਚ ਟੋਕਰੀਆਂ ਇਸ਼ੂ ਹੋਈਆਂ, ਲੋਕੀ ਸੜਕਾਂ 'ਤੇ ਕਚਰਾ ਸਿੱਟਦੇ ਆ। ਪੁੱਛੋ ਸਰਪੰਚ ਨੂੰ ਡੰਪ ਕਿੱਥੇ ਆ? ਪਹਿਲੇ ਇੱਕ ਸਰਪੰਚ ਮਰ ਗਿਆ, ਦੂਜਾ ਉਹ ਵੀ ਇੱਦਾਂ ਦਾ ਹੀ ਆ, ਕੰਮ ਕਰਦੇ ਨਹੀਂ ਆ ਕੋਈ ਵੀ। ਦੇਖ ਲਓ ਜਾ ਕੇ ਤੁਸੀਂ ਆਪ।
ਮਤਲਬ ਜਦੋਂ ਵੋਟਾਂ ਆਉਂਦੀਆਂ ਫੇਰ ਕਹਿ ਦਿੰਦੇ ਕਰਾਂਗੇ।
ਫੇਰ ਕੀ ਕਰਨਾ ਹੈ? BDO ਸਾਹਿਬ ਦੇਖਣ ਆ ਕੇ ਵੀ ਤੁਹਾਡਾ ਡੰਪ ਕਿੱਥੇ ਆ। ਵੀ ਇਹ ਡੰਪ ਦੇ ਕਹਿੰਦੇ ਪੈਸੇ ਖਾਧੇ ਹੋਏ ਇਹਨਾਂ ਨੇ, ਡੰਪ ਕਾਗਜ਼ੀ ਕਾਰਵਾਈ ਵਿੱਚ ਬਣੇ ਹੋ ਆ ਦੱਸਦੇ ਆ, ਤੇ ਇਸ ਗਰਾਊਂਡ ਦੇ ਉੱਤੇ ਕੱਖ ਨਹੀਂ ਹੈ।
ਅੱਛਾ, ਨਹੀਂ, ਕਾਗਜ਼ੀ ਕਾਰਵਾਈ 'ਚ ਬਣੇ ਹੋਏ ਆ?
ਕਿਆ ਪਤਾ ਹੁਣ ਲੋਕੀ ਕਹਿੰਦੇ ਵੀ ਬਣੇ ਹੋਏ ਆ।
ਚਲੋ ਨਹੀਂ ਬਣੇ, ਬਣਾ ਤਾਂ ਸਕਦੇ ਆ।
ਬਣਾ ਤਾਂ ਸਕਦੇ ਆ।
ਬਣਾ ਤਾਂ ਸਕਦੇ ਆ।
ਸਾਰੇ ਘਰਾਂ ਦਾ ਕਚਰਾ ਦੇਖੋ, ਨਹਿਰ ਤੇ ਡੰਪ ਹੈ, ਉੱਥੇ ਡੰਪ ਹੈ, ਗਰਚਾਂ ਦਾ ਹਾਲ ਏ ਬੁਰਾ। ਆਹ ਛੱਪੜ ਛੱਡੋ, ਪਰਲਾ ਛੱਪੜ ਦੇਖ ਲਓ ਜੀ।
ਨਹੀਂ, ਇਹ ਜਿਹੜਾ ਛੱਪੜ ਹੈਗਾ ਆਲੇ ਦੁਆਲੇ ਦੇ ਉੱਪਰੋਂ ਕੋਈ ਇਹਦੀ ਛੱਪੜ ਦੀ ਜਗ੍ਹਾ ਕੋਈ ਕਿਸੇ ਨੇ ਲੈ ਤਾਂ ਨਹੀਂ ਲਈ, ਮਤਲਬ ਕੋਈ ਆਪਣੇ ਰਸਤੇ ਬਣਾਉਣ ਨੂੰ?
ਦੇਖੋ ਜੀ, ਭਗਵੰਤ ਮਾਨ ਸਾਹਿਬ ਦੀ ਜਦੋਂ ਸਰਕਾਰ ਆਈ ਆ, ਉਹਨਾਂ ਨੇ ਪਹਿਲਾਂ ਇਹ ਲੈਟਰ ਸਾਰੇ ਪੰਚਾਇਤਾਂ BDO ਨੂੰ ਕੱਢਿਆ, ਸਾਰੇ ਪ੍ਰਸ਼ਾਸਨ ਨੂੰ ਕੱਢਿਆ ਕਿ ਜਿਹੜੀਆਂ ਜਿਹੜੀਆਂ ਚਾਹੇ ਮਿਊਨਿਸਪਲ ਕਮੇਟੀ ਚਾਹੇ ਪਿੰਡਾਂ ਦੀ ਕਿਸੇ ਨੇ ਜ਼ਮੀਨ ਬਗਲੀ ਹੁਆ, ਉਹ ਐਕਵਾਇਰ ਕਰੋ।
ਹਾਂ।
ਪਰ ਸਾਡੇ ਪਿੰਡ ਬਥੇਰੀਆਂ ਬਗਲੀਆਂ ਆ ਗਰਚਿਆਂ 'ਚ, ਸਾਰੇ ਪਿੰਡਾਂ 'ਚ ਬਗਲੀਆਂ, ਕੋਈ ਕੁਛ ਹੀ ਨਹੀਂ ਹੈ। ਛੱਪੜ ਬਗਲੇ ਹੋਆ, ਸ਼ਮਸ਼ਾਨ ਘਾਟ ਬਗਲੇ ਹੋਆ।
ਅੱਛਾ।
ਕੋਈ ਕਢਾਊਗਾ ਤਾਂ ਹੀ BDO ਸਾਹਿਬ ਆ ਕੇ ਚੈੱਕ ਕਰਾਊਗਾ, ਤਹਿਸੀਲਦਾਰ ਕਰਾਊਗਾ, ਪਰ ਕੋਈ ਮਤਲਬ ਹੀ ਨਹੀਂ ਹੈ।
ਠੀਕ।
ਉਹਨਾਂ
ਤਾਂ ਅਕਸਰ ਇੱਥੇ ਬਹਿੰਦੇ ਹੈਗੇ ਆ। ਆਹ ਬਹੁਤ ਵਧੀਆ ਜਿਹਨੂੰ ਕਹਿ ਦਿੰਦੇ ਆ ਬਾਬਾ ਬੋਹੜ ਜਾਂ ਜਾਣੀ ਛਾਵੇਂ ਇੱਕ ਸੱਥ ਆ ਗਈ ਆ। ਇੱਥੇ ਮੁਸ਼ਕ ਵੀ ਗੰਦਾ ਆਉਂਦਾ ਹੋਏਗਾ।
ਗੰਦਾ ਆਉਂਦਾ।
ਤੇ ਇਹ ਕੀ ਹੱਲ ਕਿਉਂ ਨਹੀਂ ਹੁੰਦਾ?
ਹੱਲ ਕੀ ਹੁੰਦਾ, 4 ਕਨਾਲਾਂ ਇੱਥੇ ਦੁਆਲੇ ਬਗਲਿਆ ਆ।
ਅੱਛਾ।
18 ਕਨਾਲਾਂ ਜ਼ਮੀਨ ਵਾ ਛੱਪੜ ਦੀ।
ਇਹ ਛੱਪੜ ਦੀ ਇਸ ਦੀ?
ਹਾਂ, 3 ਕਨਾਲੀਆਂ ਮੜੀਆਂ ਦੀ ਆ।
ਅੱਛਾ।
ਉਹਦੇ ਵਿੱਚੋਂ ਵੀ ਅੱਧੀ ਬਗਲੀ ਵਾ, ਆਲੇ ਦੁਆਲੇ ਬਗਲਿਆ ਆ।
ਹਾਂ।
ਮਾਲੀ ਬਣ ਗਿਆ, ਇੱਥੇ ਬਣ ਗਿਆ ਤੇ ਪਾਣੀ ਰੋਹੀ ਨਿਕਲ ਸਕਦਾ ਸਾ। ਸ਼ਰਾਬ ਪੀ ਕੇ ਸਰਪੰਚ ਪਈ ਜਾਂਦਾ, ਕਰਦਾ ਕੋਈ ਕੱਖ।
ਨਹੀਂ, ਹੁਣ ਉਹ ਲੋਕਾਂ ਦੇ ਘਰਾਂ ਵਿੱਚ ਪਾਣੀ ਵੜਦਾ ਇੱਥੋਂ ਸੱਪ ਸਪੋਲੀਏ ਵੀ ਜਾਂਦੇ ਆ।
ਵੜਦਾ ਆ। ਸਾਡੇ ਬੜਿਆ ਆ।
ਤੁਹਾਡੇ ਏਰੀਏ 'ਚ ਵੀ?
ਹਾਂ।
ਤੇ ਇਹਦਾ ਅੱਜ ਤੱਕ ਹੱਲ ਨਹੀਂ ਕੀਤਾ?
ਹੋਇਆ ਹੀ ਨਹੀਂ ਹੈ। ਹੁਣ ਕਹਿੰਦੇ ਸੀ ਆ ਕੇ ਕਰਾਂਗੇ, ਹੁਣ ਵੀ ਸਰਕਾਰ ਉਦਾਂ ਦੀ ਆ ਗਈ, ਕੋਈ ਕੰਮ ਨਹੀਂ ਕਰਦਾ।
ਮਤਲਬ ਤੁਹਾਡਾ ਆ ਵੀ ਜੇ ਪੰਚਾਇਤਾਂ ਹੈਗੀਆਂ,
ਜੇ ਪੰਚਾਇਤ ਗਰਮੀਆਂ 'ਚ ਕੱਢਣਾ ਚਾਹੁੰਦਾ ਪਾਣੀ ਪਾਉਣ ਨੂੰ ਲੋਕ ਰਾਜੀ ਸੀ, 20 ਖੇਤ ਦਿੱਤੇ ਸੀ ਉਹਨੂੰ।
ਇਹ ਸਫਾਈ ਵੀ ਨਹੀਂ ਕੀਤੀ ਮੈਂ ਤਾਂ
ਹਾਂ, ਸਫਾਈ ਵੀ ਨਹੀਂ ਕਰੀ। ਆਲੇ ਦੁਆਲੇ 3 ਕਨਾਲਾਂ ਇੱਥੇ ਬਗਲਿਆ ਆ।
ਤੁਹਾਡੇ ਕਹਿਣ ਦਾ ਮਤਲਬ ਜੇ ਪੰਚਾਇਤਾਂ ਨੂੰ ਜਿਹੜੀ ਗ੍ਰਾਂਟਾਂ ਦਿੱਤੀਆਂ ਜਾਂਦੀਆਂ, ਉੱਪਰੋਂ ਸਰਕਾਰ ਉਹਦੇ ਉੱਪਰ ਆ ਕੇ ਕਾਰਵਾਈ ਕਰੇ।
ਹਾਂ, ਕਾਰਵਾਈ ਕਰੇ।
ਤੇ ਕੰਮ ਕੀਤੇ ਜਾਂ ਕਿ ਨਹੀਂ ਕੀਤੇ।
ਉਹ ਗ੍ਰਾਂਟ ਪਤਾ ਨਹੀਂ ਕਿੱਥੇ ਜਾਈ ਜਾਂਦੀ, ਮੁੜੀ ਜਾਂਦੀ, 25, 20-25 ਲੱਖ ਰੁਪਈਆ ਆਇਆ ਕੇ ਕੀਤਾ ਕੱਖ ਨਹੀਂ।
ਤੇ ਇਹ ਤਾਂ ਦੁੱਖ ਵਾਲੀ ਗੱਲ ਆ ਨਾ ਵੀ ਪਿੰਡ ਨੂੰ ਪੈਸਾ ਆਇਆ ਤੇ ਉਹ ਸਾਰਾ ਪੈਸਾ ਚਲਾ ਗਿਆ, ਹਨਾ। ਪੈਸਾ ਤਾਂ ਪਿੰਡ ਨੂੰ ਆਇਆ ਸੀ ਉਹ।
ਵਾਪਸ ਜਾਂਦਾ ਜੀ, ਹਰ ਵਾਰ ਗ੍ਰਾਂਟ ਵਾਪਸ ਜਾਂਦੀ ਹੈ।
ਉਹ ਵਾਪਸ ਚਲੇ ਜਾਂਦੀ।
ਪਤਾ ਨਹੀਂ ਸਾਨੂੰ ਜੀ, ਇਹ ਕੰਮ ਨਹੀਂ ਕਰਾਉਂਦਾ ਕੋਈ ਵੀ ਪੰਚਾਇਤ, ਸਾਡੇ ਗਰਚਾਂ ਦਾ ਬੁਰਾ ਹਾਲ ਹੈ। ਪਿੰਡ ਦੀਆਂ ਗਲੀਆਂ 'ਚ ਜਾ ਕੇ ਪਾਣੀ ਖੜਾ।
ਪਾਰਟੀ ਬਾਜੀ ਇਹਨਾਂ ਦੇ ਪਾਰਟੀ ਬਾਜੀ।
ਐਸਸੀ ਕਲੋਨੀ ਚ ਮਾਹਲੀ ਜਾ ਕੇ ਦੇਖੋ ਜੀ, ਪਾਣੀ ਕਿੱਦਾਂ ਖੜਾ ਹੈ।
ਕਿੱਦਾਂ ਖੜਾ ਦੇਖ ਲਾ।
ਕੋਈ ਪੁੱਛਣ ਵਾਲਾ ਨਹੀਂ ਹੈ ਇੱਥੇ।
ਪਾਰਟੀ ਬਾਜੀ ਕਰਦੇ ਆ ਸਭ।
ਨਹੀਂ, ਜਦੋਂ ਪਿੰਡ ਦਾ ਵਿਕਾਸ ਕਰਨਾ, ਫਿਰ ਤਾਂ ਪਾਰਟੀ ਬਾਜੀ।
ਪਾਰਟੀ ਦਾ ਜੀ, ਮਾਹਲੀ ਬਣ ਗਿਆ, ਦੇਖ, ਛੋਟਾ ਜਿਹਾ ਪਿੰਡ ਵਾ, ਉਹਨੇ ਘੋੜੇ ਖੜੇ ਕਰੇ ਉਹ ਵਿੱਚ।
ਭਾਲਟੇ ਦੇਖ ਲਓ।
ਭਾਲਟੇ, ਮਾਲਪੁਰ ਬਣ ਗਿਆ ਛੋਟਾ ਪਿੰਡ ਵਾ। ਮਹਿਰੋਪੁਰ ਜਾ ਕੇ।
ਗੜ੍ਹੀ ਭਾਲਟੀ ਚੰਡੀਗੜ੍ਹ ਨੂੰ ਦੂਜਾ ਕਰਨ ਡਿਆ, ਚੰਡੀਗੜ੍ਹ ਬਣਾਤਾ ਉਹ ਸਰਪੰਚ ਨੇ, ਐਸਸੀ ਸਰਪੰਚ ਹੈ। ਬਹਾਦਰਪੁਰ ਦੇਖੋ, ਸਾਡੇ ਪਿੰਡ ਦਾ ਤਾਂ ਇੰਨਾ ਬੁਰਾ ਹਾਲ ਹੈ ਜੀ, ਸਾਰੇ ਪਾਸੇ।
ਨਹੀਂ, ਹੁਣ ਵੋਟਾਂ ਆਣੀਆਂ ਸਰਪੰਚੀ ਦੀਆਂ, ਕੀ ਸੋਚ ਕੇ ਪਾਉਂਗੇ ਫਿਰ?
ਹੁਣ ਅਸੀਂ ਕਹਿੰਦੇ ਕੋਈ ਆਧਰਮੀ ਬਣੇ, ਵਧੀਆ ਬੰਦਾ, ਜੱਟ ਨਾ ਬਣੇ ਇੱਥੇ।
ਪੜ੍ਹਿਆ ਲਿਖਿਆ ਬਣੇ।
ਪੜ੍ਹਿਆ ਲਿਖਿਆ ਆਧਰਮੀ ਬਣੇ, ਮੈਂ ਤਾਂ ਇਹ ਚਾਹੁੰਦਾ।
ਗੇੜਾ ਰੱਖੇ। ਸਾਡੇ ਗਰਚਿਆਂ ਦੇ ਵਿੱਚ ਪ੍ਰਸ਼ਾਸਨ, ਡੀਸੀ ਸਾਹਿਬ ਦੀ ਸਾਡੀ ਰਿਕੁਐਸਟ ਹੈ ਕਿ ਡੀਸੀ ਸਾਹਿਬ ਆਪ ਆ ਕੇ ਨਾ ਆਲੇ ਦੁਆਲੇ ਗੇੜਾ ਮਾਰਨ, ਜਿਹੜਾ ਦੋਸ਼ੀ ਆ ਉਹਨੂੰ ਚੱਕ ਕੇ ਅੰਦਰ ਕਰਨ।
ਤੁਹਾਡੇ ਕਹਿਣ ਦਾ ਮਤਲਬ ਡਿਪਟੀ ਕਮਿਸ਼ਨਰ ਸਾਹਿਬ ਆਪ ਕਾਰਵਾਈ ਕਰਨ ਤੇ ਇੱਥੇ
ਤਾਂ ਇਹ ਸੁਧਾਰ ਹੋ ਸਕਦਾ। ਬਾਕੀ ਤਾਂ ਥੱਲੇ ਵਾਲਾ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਜਿਹੜਾ ਦੋਸ਼ੀ ਆ ਉਹ ਇਨਕੁਆਇਰੀ ਕਰੋ ਵੀ ਕਿੰਨਾ ਫੰਡ ਆਇਆ, ਕੀ ਆਇਆ, ਪੰਚਾਇਤ ਦਾ ਗਰਚਿਆਂ ਦੀ ਦਾ ਆਡਿਟ ਹੋਵੇ, ਫਿਰ ਪਤਾ ਲੱਗੇ, ਜਿਹੜਾ ਦੋਸ਼ੀ ਉਹਨੂੰ ਸਜ਼ਾ ਹੋਵੇ, ਫਿਰ ਕੰਮ ਹੋ ਸਕਦਾ, ਨਹੀਂ ਤਾਂ ਮੁਸ਼ਕਲ ਹੈ।
ਠੀਕ ਹੈ। ਦੇਖ ਸਕਦੇ ਆ ਕਿ ਉਹ ਜਿਹੜਾ ਪਾਣੀ ਹੈਗਾ ਛੱਪੜ ਦਾ, ਜਿਹੜਾ ਬਹਿ ਆ ਕੇ ਆ ਤੁਸੀਂ ਦੇਖ ਸਕਦੇ ਆ ਪਿੰਡ ਦੇ ਵਿੱਚ ਜਿਹੜਾ ਅੰਦਰ ਨੂੰ ਜਾ ਰਿਹਾ ਆ।
ਇਹ ਪਾਣੀ ਘਰਾਂ ਦੇ ਵਿੱਚ ਵੀ ਜਾਂਦਾ ਹੈ। ਇਹੀ ਕਹਾਂਗੇ ਸਰ ਜੀ, ਜੇ ਸਾਡੇ ਨਿਆਣੇ ਛੋਟੇ ਛੋਟੇ ਆ, ਲੰਘਣਾ ਔਖਾ ਹੋਇਆ ਹੈ, ਨਿਆਣੇ ਵਿੱਚ ਆਉਣਾ, ਡੁੱਬ ਜਾਣਾ ਹੈਂ, ਅਸੀਂ ਕਿੱਦਾਂ ਲੰਘਾਂਗੇ?
ਇਹ ਹਰ ਵੇਲੇ ਪਾਣੀ ਦਾ ਇਹੀ ਹਾਲ ਹੁੰਦਾ?
ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ ਆ।
ਹਾਂ।
ਹਾਂਜੀ।
ਕੀ ਨਾਂ ਆ ਤੁਹਾਡਾ?
ਸਰੋਜ ਪਾਸਵਾਨ।
ਇੱਥੇ ਕੁ ਘਰ ਆ ਤੁਹਾਡਾ?
ਹਾਂਜੀ, ਹਾਂਜੀ।
ਅੱਛਾ।
ਸਾਡੇ ਨਿਆਣੇ ਛੋਟੇ ਛੋਟੇ ਆ, ਲੰਘਣਾ ਔਖਾ ਆ। ਦੱਸੋ, ਜੇ ਸਾਡੇ ਨਿਆਣੇ ਡੁੱਬ ਜਾਣਾ, ਮਰ ਜਾਣਾ, ਫਿਰ ਉਹਦਾ ਕੌਣ ਜ਼ਿੰਮੇਵਾਰ ਲਊ?
ਘਰਾਂ 'ਚ ਪਾਣੀ ਵੜ ਜਾਂਦਾ।
ਹਾਂਜੀ, ਹਾਂਜੀ।
ਠੀਕ। ਇਹ ਇਸ ਗਰਚਾ ਪਿੰਡ ਦਾ ਛੱਪੜ ਨੰਬਰ 2 ਆ, ਜੋ ਕਿ ਬਹਾਦਰਪੁਰ ਰੋਡ ਦੇ ਉੱਪਰ ਹੈਗਾ। ਔਰ ਤੁਸੀਂ ਇਸ ਤੋਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਦੂਰ ਦੂਰ ਤੱਕ ਇਹ ਛੱਪੜ ਆ ਜਾਂ ਕਿ ਕੋਈ ਇੱਥੇ ਕੋਈ ਫਸਲ ਬੀਜੀ ਹੋਈ ਆ, ਪਰ ਨਹੀਂ, ਇਹ ਫਸਲ ਨਹੀਂ। ਇਹ ਜਿਹੜੀ ਆ ਇੱਥੇ ਘਾਹ ਬੂਟ ਵਗੈਰਾ ਕਾਫੀ ਜੰਮਿਆ ਹੋਇਆ ਹੈ। ਇੰਜ ਲੱਗ ਰਿਹਾ ਆ ਕਿ ਕਈ ਸਦੀਆਂ ਤੋਂ ਇੱਥੇ ਜਿਹੜੀ ਆ ਕਿ ਉਹ ਸਫਾਈ ਨਹੀਂ ਕੀਤੀ ਗਈ। ਆਹ ਤੁਸੀਂ ਇਸ ਛੱਪੜ, ਜਿਹੜਾ ਦੂਜਾ ਛੱਪੜ ਹੈ ਬਹਾਦਰਪੁਰ ਰੋਡ ਦਾ, ਇਹਦੀ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਘਾਹ ਬੂਟ ਦੇ ਨਾਲ ਕਾਈ ਵਗੈਰਾ ਜਿਹੜੀ ਆ ਕਿ ਜੰਮੀ ਹੋਈ ਆ, ਵਿੱਚੇ ਰਿੰਡ ਵਗੈਰਾ ਜਿਹੜੇ ਆ ਦਰਖਤ ਜੰਮੇ ਹੋਏ ਆ, ਕਿ ਜਿਸ ਤਰ੍ਹਾਂ ਕਿ ਕਾਫੀ ਸਮੇਂ ਤੋਂ ਜਿਹੜੀ ਆ ਕਿ ਇੱਥੇ ਦੀ ਕੋਈ ਸਫਾਈ ਹੀ ਨਹੀਂ ਕੀਤੀ ਗਈ।
ਔਰ ਜਿਹੜਾ ਪਾਣੀ ਹੈਗਾ, ਆਹ ਦੇਖੋ, ਮੈਂ ਤੁਹਾਨੂੰ ਪਿੰਡ ਤੋਂ ਹੁੰਦਾ ਹੋਇਆ ਇਸ ਜਗ੍ਹਾ ਤੋਂ ਛੱਪੜ ਦੇ ਵਿੱਚ ਜਾਣਾ ਔਰ ਇੱਥੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨੇ। ਇੱਕ ਸੱਪ ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ। ਇਹੀ ਜਿਹੜਾ ਬੈਕ ਆ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਰਾਹੀਂ ਜਿਹੜਾ ਹੋ ਕੇ ਬੈਕ ਜਾਂਦਾ ਤੇ ਲੋਕਾਂ ਦੇ ਘਰਾਂ ਵਿੱਚ ਵੜਦੇ ਨੇ। ਕਾਫੀ ਖਤਰਨਾਕ ਜਿਹੜਾ ਇਹ ਸੱਪ ਹੈਗਾ, ਕਾਫੀ ਵੱਡਾ ਦੇਖੋ ਸੱਪ ਆ, ਆਹ ਸਕਰੀਨ ਤੇ ਜਿਹੜਾ ਦੇਖ ਪਾ ਰਹੇ ਹੋ। ਜਦੋਂ ਪਾਣੀ ਜਿਹੜਾ ਆ ਉਹ ਬੈਕ ਜਾਏਗਾ, ਇਹ ਲੋਕਾਂ ਦੇ ਘਰਾਂ ਦੇ ਵਿੱਚ ਹੀ ਵੜੇਗਾ। ਆਹ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਆ ਦੇਖੋ ਕਾਲੇ ਰੰਗ ਦਾ ਜਿਹੜਾ ਆ। ਕਵਰੇਜ ਕਰਦੇ ਕਰਦੇ ਮੇਰੀ ਨਜ਼ਰ ਪੈ ਗਈ, ਨਹੀਂ ਤੇ ਮੇਰੇ ਲਈ ਵੀ ਖਤਰਾ ਖੜਾ ਹੋ ਸਕਦਾ ਸੀ। ਆ ਪਾਣੀ ਜਿਹੜਾ ਆ ਇਹ ਬੈਕ ਆ ਰਿਹਾ ਹੈਗਾ। ਰੋਡ ਤੇ ਛੱਪੜ ਦੇ ਦੂਸਰੇ ਪਾਸੇ ਦੀ ਜਿਹੜੀ ਨਾਲੀ ਹੈਗੀ ਆ, ਉੱਤੋਂ ਪਾਣੀ ਜਿਹੜਾ ਇਹ ਅੰਦਰ ਨੂੰ ਜਾ ਰਿਹਾ ਹੈਗਾ। ਦੇਖ ਲਓ ਕਿ ਜਾ ਨਹੀਂ ਰਿਹਾ, ਬਲਕਿ ਆ ਇਹਦੇ ਹਾਲਾਤ ਕੀ ਬਣੇ ਹੋਏ ਨੇ। ਆ ਤੁਸੀਂ ਦੇਖ ਸਕਦੇ ਹੋ ਸਾਫ਼ ਸਫਾਈ ਦਾ ਕਿੰਨਾ ਕੁ ਪ੍ਰਬੰਧ ਕੀਤਾ ਹੋਇਆ ਹੈ। ਨਾਲੀਆਂ ਰੁਕੀਆਂ ਹੋਈਆਂ ਨੇ, ਕਿਉਂਕਿ ਇਹ ਪਾਣੀ ਬੈਕ ਜਾਂਦਾ ਤੇ ਬੈਕ ਜਾ ਕੇ ਫਿਰ ਇਹ ਗਾਰਾ ਜਿਹੜਾ ਆ ਕਿ ਇਕੱਠਾ ਹੋ ਜਾਂਦਾ ਆ ਤੇ ਪਾਣੀ ਪਿੰਡ ਨੂੰ ਬੈਕ ਚਲੇ ਜਾਂਦਾ।
Nawanshahr Doaba YouTube channel, ਸੰਪਰਕ 9876379499।